ਹਾਂਜੀ, ਆਹ ਹੈ ਜੀ ਲਾਡੀ ਸ਼ਾਹ ਦਾ ਦਰਬਾਰ। ਇਹ ਸਰਸੇ ਜ਼ਿਲ੍ਹੇ 'ਚ ਪੈਂਦਾ ਹੈਗਾ, ਪਿੰਡ ਟੀਟੂ ਖੇੜੇ ਦੇ ਨੇੜੇ ਦਰਗਾਹ ਪੈਂਦੀ ਆ ਬਾਬੇ ਲਾਡੀ ਸ਼ਾਹ ਦੀ। ਤੇ ਇਹ ਸਟਰਕਚਰ ਹੈ ਜੀ ਬਾਬਾ ਜੀ ਦੀ ਜੋ ਮਤਲਬ ਜਗ੍ਹਾ ਬਣੀ ਵੀ ਸੀ ਨਾ, ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਇਹਨੂੰ ਮੂਵ ਕੀਤਾ, ਇਹ ਉੱਥੋਂ ਚੱਲ ਕੇ ਆਇਆ ਇਸ ਥਾਂ ਤੋਂ। ਤੇ ਤਿੰਨ ਮਹੀਨੇ ਹੋ ਗਏ ਇਹਨਾਂ ਨੂੰ ਲੱਗਿਆਂ ਨੂੰ, ਤੇ ਬਿਹਾਰ ਦੀ ਪਾਰਟੀ ਲੱਗੀ ਵੀ ਆ। ਤੇ ਇਸ ਤਰ੍ਹਾਂ ਬਣਾ ਕੇ ਕੰਧਾਂ ਇਹਨਾਂ ਦਾ, ਯਾਨੀ ਕਿ ਥੱਲੇ ਟਰੈਕ ਬਣਾ ਕੇ ਤੇ ਜਿੱਕਾਂ ਦੇ ਨਾਲ ਇਹਨੂੰ ਖਿੱਚ ਕੇ ਇੱਥੋਂ ਤੱਕ ਲਿਆਂਦਾ। ਤੇ ਉਹ ਕੋਣੇ ਤੇ, ਬਿਲਕੁਲ ਕੋਣੇ ਤੇ ਲਾਉਣਾ।
हाँ जी हाँ, दस फीट इधर रहूँगा।
ਹਾਂ ਠੀਕ ਹੈ, ਹੁਣ ਤਾਂ ਲਗਭਗ ਸਮਝ ਲਓ ਪਹੁੰਚ ਹੀ ਗਿਆ। ਦਸ ਫੁੱਟ ਸਮਝ ਲਓ ਕੰਧ ਤੋਂ ਇੱਧਰ ਰਹਿਣਾ ਉਹਨੇ, ਤੇ ਯਾਨੀ ਕਿ ਅੱਠ ਦਸ ਕੁ ਫੁੱਟ ਰਹਿ ਗਿਆ, ਤੇ ਉਹ ਕਰ ਦੇਣਗੇ ਉਹ ਪੰਜ ਸੱਤ ਦਿਨਾਂ ਦੇ ਵਿੱਚ ਇਹਨੂੰ ਮੁਕੰਮਲ ਕਰ ਦੇਣਾ। ਆਹ ਜਿਹੜੀਆਂ ਤੇੜਾਂ ਦੀਆਂ ਹੈਗੀਆਂ, ਇਹ ਕੰਧ ਦੇ ਵਿੱਚ ਪਹਿਲਾਂ ਦੀਆਂ ਤੇੜਾਂ ਸੀਗੀਆਂ, ਤੇ ਹੁਣ ਇਹਦੇ ਨਾਲ ਤੇੜ ਕੋਈ ਵੀ ਨਹੀਂ ਆਈਗੀ। ਤੇ ਇਹ ਵੱਡੀ ਗੱਲ ਇਹ ਆ ਵੀ ਇਹਦੇ ਵਿੱਚ ਨਾ ਜਿਹੜੇ ਇਸ ਤਰ੍ਹਾਂ ਦੇ ਪਿੱਲਰ ਆ, ਕੋਈ ਪਿੱਲਰ ਹੈ ਨਹੀਂ ਸੀਗਾ। ਤੇ ਜਿਹੜੇ ਪੁਰਾਣੇ ਤਰੀਕੇ ਨਾਲ ਆਪਣੀਆਂ ਕੰਧਾਂ ਬਣਾਈਆਂ ਹੁੰਦੀਆਂ ਨਾ, ਗੱਲ ਕਰ ਚਾਰ ਚੁਫੇਰਾ ਸਾਰਾ ਇੱਕੋ ਜਿਹਾ ਸੀਗਾ ਇਹਦਾ, ਤੇ ਇਕੱਠਾ ਹੀ ਸਟਰਕਚਰ ਜਿਹੜਾ ਇੱਕ ਬਣਿਆ ਹੋਇਆ ਸੀਗਾ। ਤੇ ਕੋਈ ਹੁਣ ਉਦੋਂ ਬਾਅਦ ਕੋਈ ਟੁੱਟ ਫੁੱਟ ਇਹਦੇ 'ਚ ਨਹੀਂ ਹੋਈਗੀ। ਫਰਸ਼ ਉੱਥੇ ਹੀ ਕੁੱਟ ਕੇ ਯਾਨੀ ਕਿ ਥੱਲੇ ਕੱਢ ਦਿੰਦੇ ਆ, ਤੇ ਆ ਟਰੈਕ ਦੇ ਉੱਤੇ ਕਰਕੇ ਤੇ ਇਹਨੂੰ ਹੌਲੀ ਹੌਲੀ ਮੂਵ ਕਰੀ ਜਾਂਦੇ ਆ ਅੱਗੇ। ਇਹ ਤਿੰਨ ਮਹੀਨੇ ਹੁਣ ਤੱਕ ਇਹਨੂੰ ਲੱਗੇ ਹੈਗੇ। ਇਸ ਤਰ੍ਹਾਂ ਚੈਨਲਾਂ ਤੇ ਰੱਖ ਕੇ ਨਾ ਜਿੱਕਾਂ ਨਾਲ ਹੌਲੀ ਹੌਲੀ ਸਰਕਾ ਕੇ ਪਹਿਲਾਂ ਤਾਂ ਇਹਨਾਂ ਦੇ ਉੱਤੇ ਕਰਿਆ ਇਹਨੂੰ, ਤੇ ਹੁਣ ਹੌਲੀ ਹੌਲੀ ਇਹਨੂੰ ਮੂਵ ਕਰੀ ਜਾਂਦੇ ਆ ਤੇ ਅੱਗੇ ਮਤਲਬ ਆਈ ਜਾਂਦਾ। ਆਹ ਦੇਖੋ ਜੈਕ ਇਸ ਤਰ੍ਹਾਂ ਲੱਗੇ ਆ, ਤੇ ਆਹ ਥੱਲੇ ਰੂਲੇ ਆਗੇ। ਦੇਖਿਆ ਹੋਣਾ ਤੁਸੀਂ ਬਹੁਤ ਇਹਦੇ ਤੇ ਵੀਡੀਓ ਆਪਾਂ YouTube ਤੇ ਦੇਖਦੇ ਹਾਂ ਬਹੁਤ ਟਾਈਮ ਦੀਆਂ, ਤੇ ਸੋਚਿਆ ਤੁਹਾਨੂੰ ਦਿਖਾ ਦਈਏ ਇਸ ਤਰ੍ਹਾਂ ਦਾ ਇਹ ਜਗਾੜਮੈਂਟ ਹੈਗਾ। ਤੇ ਹੁਣ ਆਪਾਂ ਪੁੱਛਦੇ ਹਾਂ ਇਹਦੇ ਤੇ, ਜੇ ਇਹਨਾਂ ਨੂੰ ਪਤਾ ਹੋਵੇ, ਮੇਨ ਬੰਦਾ ਤਾਂ ਹੈ ਨਹੀਂ ਵੀ ਖਰਚਾ ਖੁਰਚਾ ਕੀ ਸੀਗਾ ਉਹਦੇ ਬਾਰੇ ਆਪਾਂ ਕਰਦੇ ਹਾਂ ਪਤਾ, ਜੇ ਕੋਈ ਦੱਸ ਸਕਦਾ ਤਾਂ। ਤੇ ਇਹ ਵੀਰੇ ਹੋਰ ਕਿੰਨੇ ਦਿਨ ਲੱਗ ਜਾਣਗੇ ਇੱਥੋਂ ਤੱਕ ਲੈ ਕੇ ਆਉਣਾ ਆਹ ਖੱਡੇ ਤੱਕ?
नहीं लेके आएंगे, फिर उधर भी जाएगा चालीस फीट
ਇੱਥੋਂ ਤੱਕ ਉਹ ਅੱਛਾ ਪਿੱਛੇ ਵੀ ਕਰਨਾ।
पीछे भी कर
ਠੀਕ ਹੈ ਠੀਕ ਹੈ ਠੀਕ ਹੈ।
यहाँ आके फिर वो ਉੱਥੇ ਜਾਏਗਾ, चालीस फीट आगे जाएगा।
ਇੱਥੋਂ ਤੱਕ ਲਿਆ ਕੇ ਤੇ ਫਿਰ ਇਹਨੂੰ ਉਧਰਲੇ ਫੁੱਟ ਚਾਲੀ ਫੁੱਟ ਪਿੱਛੇ ਲੈ ਜਾਣਾ ਇਹਨੂੰ।
चालीस फीट पीछे जाएगा।
ਪਹਿਲਾਂ ਤਾਂ ਇੱਧਰ ਆਇਆ ਇਹ, ਹੁਣ ਦਰਬਾਰ ਨੂੰ ਉੱਥੇ ਲੈ ਕੇ ਜਾਣਾ, ਚਾਲੀ ਫੁੱਟ ਪਿੱਛੇ ਲੈ ਜਾਣਗੇ। ਤੇ ਇਹਦਾ ਖਰਚਾ ਖੁਰਚਾ ਕੀ ਸੀਗਾ ਬਈ?
साढ़े तीन सौ रुपया स्क्वायर फीट है,
ਸਾਢੇ ਤਿੰਨ ਸੌ ਰੁਪਈਆ ਸਕੁਏਅਰ ਫੁੱਟ।
स्क्वायर फीट।
ਤੇ ਇਹ ਲਗਭਗ ਕਿੰਨਾ ਕੁ ਸੀਗਾ?
ये हजार बारह सौ है,
ਹਜ਼ਾਰ ਬਾਰਾਂ ਸੌ ਜ਼ਿਆਦਾ ਨਹੀਂ ਹੋਣਾ?
बारह सौ
ये हजार बारह सौ होगा, बारह सौ।
ਆ ਹਜ਼ਾਰ ਬਾਰਾਂ ਸੌ ਹੈ ਆਮ ਨਹੀਂ, ਅੰਦਾਜ਼ਾ ਹੀ ਆ।
फीता नहीं मारे है, फीता नहीं मार के हाँ,
ਆ ਹਜ਼ਾਰ ਬਾਰਾਂ ਸੌ ਦੇ ਆਸ-ਪਾਸ ਸ਼ਾਇਦ ਹੋਊਗਾ। ਸਕੁਏਅਰ ਫੁੱਟ ਕਿੰਨਾ ਦੱਸਿਆ?
साढ़े तीन सौ
ਸਾਢੇ ਤਿੰਨ ਸੌ। ਤੇ ਉਹਦੇ 'ਚ ਸਾਰਾ ਜੋ ਕਰਨਾ ਤੁਸੀਂ ਕਰਨਾ, ਤੇ ਆਹ ਜਿਹੜੀਆਂ ਇਹ ਤੇ ਇੱਟਾਂ ਵਗੈਰਾ ਲੱਗਣੀਆਂ
का साढ़े चार हम लोग करते वो भी वो मालक का है।
ਅੱਛਾ, ਉਹ ਮਟੀਰੀਅਲ ਮਾਲਕ ਨੇ ਦੇਣਾ,
ये मालक का
हाँ जी।
ਇੱਟਾਂ ਸੀਮੈਂਟ ਜੋ ਲੱਗੂ, ਬਾਲੂ ਵਗੈਰਾ।
सीमेंट बालू बालू जो भी लगेगा, सरिया उरिया, वो मालिक का।
ਹਾਂ ਹਾਂ, ਠੀਕ ਹੈ, ਠੀਕ ਹੈ। ਤੇ ਹੁਣ ਇੱਥੋਂ ਤੱਕ ਫਿਰ ਇਹਨੂੰ ਕਿੰਨੇ ਦਿਨ ਲੱਗ ਜਾਣੇ ਆ?
बस आज आज खत्म है।
ਅੱਜ ਅੱਜ ਇੱਥੋਂ ਤੱਕ ਹੀ ਆ ਜਾਊਗਾ, ਫਿਰ ਇਹ ਇੱਧਰ ਨੂੰ ਟਰੈਕ ਸ਼ੁਰੂ ਹੋ ਜਾਊ ਇਹਦਾ ਹੈ।
हाँ जी।
ਫਿਰ ਇਹ ਢਾਹ ਕੇ ਉੱਧਰ ਨੂੰ ਮਤਲਬ ਆ ਟਰੈਕ ਬਣਾਓਗੇ ਤੇ ਉਹਦੇ ਤੇ ਲਗਭਗ ਫਿਰ ਕਿੰਨੇ ਕੁ ਦਿਨ ਲੱਗ ਜਾਣਗੇ?
उधर में करेंगे पीछे। उधर पंद्रह बीस रोज लग जाएगा।
ਠੀਕ ਆ, ਆਹ ਪੰਦਰਾਂ ਵੀਹ ਜਾਂ ਮਹੀਨਾ ਮੰਨ ਕੇ ਚੱਲੋ, ਕਿਉਂਕਿ ਫਿਰ ਥੱਲੇ ਨੀਂਹ ਨੂੰ ਮਤਲਬ ਪੱਕੀ ਕਰਕੇ
ज़्यादा लग जाएगा जी, उल्टा जाएगा, महीना लग जाएगा, उल्टा जाएगा ना।
नींव खोदना पड़ता है।
ਉਹਨੂੰ, ਹਾਂ, ਉਹ ਫਿਰ ਕਰਨਾ ਪਊਗਾ ਜੁਗਾੜ, ਕਿਉਂ ਵੀ ਟਰੈਕ ਪਹਿਲਾਂ ਰੈਡੀ ਕਰਨਾ।
अभी तो इस तरफ का जुगाड़ है, फिर उस तरफ का जुगाड़ करना पड़ेगा।
ਹਾਂ ਹਾਂ, ਫਿਰ ਇਹ ਸਾਰਾ ਕੱਢ ਕੇ ਤੇ ਉਧਰਲੇ ਪਾਸੇ ਨੂੰ ਮਤਲਬ ਇਹ ਕਰਨਗੇ। ਤੇ ਵਿੱਚੋਂ ਥੋੜ੍ਹਾ ਦਿਖਾ ਦਿੰਦੇ ਹਾਂ ਤੁਹਾਨੂੰ।
भर दो भर दो, कोई बात नहीं।
ਆਹ ਬਾਬੇ ਦੀ ਜਗ੍ਹਾ ਆ, ਇੰਨਾ ਏਰੀਆ ਦੇਖ ਲਓ ਹਨਾ, ਮਾਰ ਲਓ ਨਿਗਾਹ। ਫਰਸ਼ ਤਾਂ ਫਿਰ ਇਸ ਤਰ੍ਹਾਂ ਨਾਲ ਨਾਲ ਮੂਵ ਹੁੰਦਾ ਨਹੀਂਗਾ, ਕਿਉਂਕਿ ਥੱਲੇ ਹੀ ਲਾਇਆ ਹੋਇਆ ਹੁੰਦਾ ਗਾ, ਇਹਦੇ ਨਾਲ ਫਿਕਸ ਨਹੀਂ ਹੁੰਦਾ ਗਾ। ਆਹ ਦੇਖੋ, ਇਹ ਖਰਚੇ ਦਾ ਹੁਣ ਤੁਸੀਂ ਆਪ ਹਿਸਾਬ ਕਿਤਾਬ ਲਾ ਲਿਓ ਕਿੰਨਾ ਕੁ ਬਣਦਾ। ਇੰਨਾ ਏਰੀਆ ਹੈਗਾ ਤੇ ਆਹ ਟਰੈਕ ਹੈਗੇ ਇਸ ਤਰ੍ਹਾਂ ਹੌਲੀ ਹੌਲੀ ਉੱਧਰੋਂ ਮਤਲਬ ਨਾ ਉਹ ਬਾਹਰਲੇ ਪਾਸੇ ਉੱਧਰੋਂ ਜੈਕ ਲੱਗੇ ਆ ਤੇ ਉਰੇ ਨੂੰ ਹੌਲੀ ਹੌਲੀ ਧੱਕੀ ਆਉਂਦੇ ਹੈਗੇ ਥੋੜ੍ਹੇ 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 ਕਰਕੇ। ਤੇ ਇਹ ਚੀਜ਼ ਆ ਬਈ, ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਬਈ। ਠੀਕ ਹੈ ਵੀਰੇ, ਧੰਨਵਾਦ ਹੈ।
ठीक है जी।
ਹਾਂ ਵੀਰੇ, ਇਹਦੇ ਵਾਸਤੇ ਜੇ ਕਿਸੇ ਨੇ ਮੂਵ ਕਰਾਉਣਾ ਹੁੰਦਾ ਨਾ ਤਾਂ ਇਹਦਾ ਫੋਨ ਨੰਬਰ ਹੈ ਇਹਨਾਂ ਦਾ, ਕਿਸੇ ਨੂੰ ਲੋੜ ਪੈ ਸਕਦੀ ਆ ਤਾਂ ਬਾਈ ਸਾਹਿਬ ਬੋਲੋ, ਨੰਬਰ ਬੋਲ ਦਿਓ ਜੀ ਤੁਹਾਡਾ।
अंठानवे नौ सौ साठ चौरानवे दो सौ संतानवे।
ਅਠਾਨਵੇਂ ਨੌ ਸੌ ਸੱਠ
नौ सौ साठ चौरानवे दो सौ संतानवे।
ਚੁਰਾਨਵੇਂ ਦੋ ਸੌ ਸਤਾਨਵੇਂ ਇਹ ਨੰਬਰ ਹੈ ਜੀ।
हाँ जी।
ਨਾਮ ਕੀ ਹੈ ਜੀ ਠੇਕੇਦਾਰ?
मुन्ना जी।
ਮੁੰਨਾ ਜੀ ਆ ਠੇਕੇਦਾਰ, ਇਹ ਬਿਹਾਰ ਦੇ ਆ। ਤੇ ਸਰਸੇ ਟਿਕਾਣਾ ਕਿੱਥੇ ਆ ਤੁਹਾਡਾ?
Auto market.
Auto market ਦੇ ਵਿੱਚ ਟਿਕਾਣਾ। ਬਾਕੀ ਫੋਨ ਨੰਬਰ ਆ ਗਿਆ, ਕੋਈ ਜ਼ਰੂਰਤ ਹੁੰਦੀ ਆ ਤਾਂ ਬੰਦਾ ਰਾਏ ਲੈ ਸਕਦਾ ਤੇ ਕੰਮ ਕਰਵਾ ਸਕਦਾ। ਓਕੇ ਵੀਰ।